ਸਰ, ਇਹ ਜਿੱਤ ਸਰ ਲੋਕਾਂ ਦੀ ਜਿੱਤ ਹੈ ਜੀ, ਡਿੰਪੀ ਦੀ ਜਿੱਤ ਨਹੀਂ ਹੈ। ਇਹ ਉਹਨਾਂ ਦੀ ਜਿੱਤ ਹੈ ਜੀ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ। ਇੱਕ ਮਹੀਨਾ ਹੋ ਗਿਆ ਜੀ, ਦਿਨ ਰਾਤ ਇਹਨਾਂ ਨੇ ਕੰਮ ਕੀਤਾ। ਇਹ ਸਾਰਾ ਸਿਹਰਾ ਇਹਨਾਂ ਨੂੰ ਜਾਂਦਾ ਜੀ। ਡਿੰਪੀ ਕੀ ਚੀਜ਼ ਹੈ ਜੀ? अब 15 और 20 के बीच में हम जाएंगे, ये हम सोच के चले तो लग रहे हैं हम टच कर जाएंगे जी बड़े आराम से।
10,000 ਤੋਂ ਪਾਰ ਕਰਕੇ ਕੁਝ ਬੋਲਾਂਗੇ ਹੁਣ।
ਸਰ, ਕਿਹਾ ਸੀ, ਪਰ ਹਜੇ ਵੀ ਥੋੜਾ ਰੁਕ ਜਾਓ। ਹਾਂ, ਡਰ ਚੰਗਾ ਹੁੰਦਾ ਜੀ, ਡਰ ਚੰਗਾ ਹੁੰਦਾ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਹਾਂਜੀ।
ਤੁਸੀਂ ਕਹਿ ਰਹੇ ਸੀ ਕਿ 10,000 ਦਾ ਮੇਰਾ ਜਦੋਂ ਪਾਰ ਕਰ ਜਾਏਗਾ ਤੇ ਮੈਂ ਸੈਟੀਸਫਾਈ ਹੋਵਾਂਗਾ।
ਸਰ, ਟਾਰਗੇਟ ਮੇਰਾ 15,000 ਗਿਆ, ਹਜੇ ਥੋੜਾ ਜਿਹਾ 3000 ਹੋਰ ਖੜ ਜਾਓ। ਹਜੇ ਨਾ ਮਨ ਥੋੜਾ ਡਰਦਾ ਸੀ।
ਅੱਛਾ, ਹਾਲੇ ਵੀ ਮਨ ਦੇ ਵਿੱਚ ਡਰ ਲੱਗੀ ਹੋਈ ਹੈ?
ਡਰਦਾ।
ਪਰ ਤੁਹਾਡੇ ਸਮਰਥਕ ਜਿਹੜੇ ਨੇ ਉਹ ਕਿਸੇ ਪਾਸੇ
ਉਹ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਜੀ, ਉਹ ਆਪ ਮੁਹਾਰੇ ਹੋ ਗਏ।
ਸਾਹਿਬ, ਅੱਗੇ ਅਗਲੇ ਪਿਛਲੇ ਸਾਰੇ ਘਾਟੇ ਪੂਰੇ ਕਰਨ ਜਾ ਰਹੇ ਹੋ?
ਲੱਗਦਾ ਰਿਹਾ।
ਵਲਵਲੇ ਸੀ ਬਈ, ਬਹੁਤ।
ਤੁਸੀਂ ਦੇਖ ਹੀ ਰਹੇ ਹੋ।
ਪਰ ਲੱਗਦਾ ਕਿ ਜਿਹੜੇ ਫੈਕਟਰਸ ਦੀ ਆਪਾਂ ਫੈਕਟਰਸ ਦੀ ਗੱਲ ਕੀਤੀ ਸੀਗੀ, ਉਹਨਾਂ ਚੋਂ ਕਿਹੜਾ ਫੈਕਟਰ ਪਾਸ ਹੋਇਆ ਤੇ ਕਿਹੜਾ ਫੈਕਟਰ ਫੇਲ ਹੋਇਆ?
ਹਜੇ ਹੋਰ ਠਹਿਰ ਜੋ ਘੰਟਾ ਇੱਕ।
ਪਰ ਕੀ ਲੱਗਦਾ ਕਿ ਇੱਕ ਅਕਾਲੀ ਦਲ ਦਾ ਵੋਟ ਹੋਣ ਦਾ ਫੈਕਟਰ
ਇੱਕ ਘੰਟਾ।
7 ਰਾਉਂਡ ਤੋਂ ਬਾਅਦ 10 7।
सर, मेरा टारगेट था कि 15 और 20 के बीच में हम जाएंगे, ये हम सोच के चले तो लग रहे हैं हम टच कर जाएंगे जी बड़े आराम से।
10,000 ਤੋਂ ਪਾਰ ਕਰਕੇ ਕੁਝ ਬੋਲਾਂਗੇ ਹੁਣ।
ਸਰ, ਕਿਹਾ ਸੀ, ਪਰ ਹਜੇ ਵੀ ਥੋੜਾ ਰੁਕ ਜਾਓ। ਹਾਂ, ਡਰ ਚੰਗਾ ਹੁੰਦਾ ਜੀ, ਡਰ ਚੰਗਾ ਹੁੰਦਾ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਹਾਂਜੀ, ਹਾਂ। ਸਰ, ਇਹ ਜਿੱਤ ਸਰ ਲੋਕਾਂ ਦੀ ਜਿੱਤ ਹੈ ਜੀ, ਡਿੰਪੀ ਦੀ ਜਿੱਤ ਨਹੀਂ ਹੈ। ਇਹ ਉਹਨਾਂ ਦੀ ਜਿੱਤ ਹੈ ਜੀ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ। ਇੱਕ ਮਹੀਨਾ ਹੋ ਗਿਆ ਜੀ, ਦਿਨ ਰਾਤ ਇਹਨਾਂ ਨੇ ਕੰਮ ਕੀਤਾ। ਇਹ ਸਾਰਾ ਸਿਹਰਾ ਇਹਨਾਂ ਨੂੰ ਜਾਂਦਾ ਜੀ। ਡਿੰਪੀ ਕੀ ਚੀਜ਼ ਹੈ ਜੀ?
ਬਹੁਤ ਨਜ਼ਰ ਆ ਰਹੀ ਹੈ ਲੋਕਾਂ 'ਚ। ਜਿਹੜਾ ਟਾਈਮ ਵਧਿਆ ਸੀਗਾ ਚੋਣਾਂ ਦੇ ਵਿੱਚ, ਲੱਗਦਾ ਕਿ ਉਹ ਵੀ ਇੱਕ ਕਿਤੇ ਨਾ ਕਿਤੇ
ਹਾਂ, ਬਿਲਕੁਲ ਬਿਲਕੁਲ ਸਰ, ਸਾਨੂੰ ਸਮਾਂ ਹੋਰ ਮਿਲਿਆ ਸਰ ਕੰਪੇਨ ਕਰਨ ਦਾ, ਉਹਦਾ ਵੀ ਫਾਇਦਾ ਹੀ ਹੋਇਆ ਜੀ, ਫਾਇਦਾ ਹੀ ਹੋਇਆ ਉਹਦਾ ਵੀ ਕਾਫੀ ਫਾਇਦਾ ਹੋਇਆ।